ਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਜਗਤਾਰ, jp.pourwaldairyfarm, ਪਿੰਡ ਜਨਾਲ। ਆਸ ਕਰਦਾ ਸਾਰੇ ਠੀਕ ਹੋਵੋਗੇ। ਧੁੰਦ ਦਾ ਮੌਸਮ ਆ ਗਿਆ ਬਈ, ਪੂਰੀ ਧੁੰਦ ਪੈ ਰਹੀ ਹੈ। ਬਾਰਾਂ ਵੱਜ ਰਹੇ ਨੇ ਤਾਂ ਧੁੰਦ ਹਜੇ ਤੱਕ ਉਤਰੀ ਨਹੀਂ, ਨਾ ਹੀ ਸੂਰਜ ਚੜ੍ਹਿਆ। ਸਾਡਾ ਵੀ ਬਈ ਮੱਝਾਂ ਵਾਲਿਆਂ ਦਾ ਐਂ ਚੱਲਦਾ, ਗਰਮੀ ਹੈ, ਸਰਦੀ ਹੈ, ਧੁੰਦ ਹੈ, ਕੋਹਰਾ ਹੈ, ਸਾਡੀ ਕੋਈ ਛੁੱਟੀ ਨਹੀਂ। ਦੁੱਧ ਦੇ ਰੇਟ ਵਕਤ ਅਗਲਾ ਕਹਿ ਦਿੰਦਾ ਐਂ ਕਰ ਲਾ, ਘੱਟ ਕਰ ਲੈ। ਸੱਤਰ ਰੁਪਏ ਦੁੱਧ ਦਾ ਕਿੰਨਾ ਕੁ ਰੇਟ ਹੈ? ਜਿੰਨੀ ਮਿਹਨਤ ਹੈ ਉਨਾ ਮੁੱਲ ਨਹੀਂ ਮਿਲਦਾ। ਸੋ ਸਾਰਿਆਂ ਨਾਲੋਂ ਵੱਧ ਮਿਹਨਤ ਹੈ ਕਿਸਾਨੀ 'ਚ ਅਤੇ ਪਸ਼ੂ ਪਾਲਕਾਂ ਦੀ, ਪਰ ਮੁੱਲ ਇਹਨਾਂ ਦੋਵਾਂ ਨੂੰ ਹੀ ਘੱਟ ਮਿਲਦਾ। ਸੋ ਜਦੋਂ ਬੰਦੇ ਨੂੰ ਮਿਹਨਤ ਦਾ ਪੂਰਾ ਮੁੱਲ ਨਾ ਮਿਲੇ ਤਾਂ ਬੰਦਾ ਨੈਗੇਟਿਵਿਟੀ ਲੈ ਆਉਂਦਾ ਆਪਦੇ ਦਿਮਾਗ ਦੇ ਵਿੱਚ ਵੀ ਯਾਰ ਆਪਾਂ ਇੰਨਾ ਖਪਦੇ ਹਾਂ, ਕੁਛ ਬਣਦਾ ਨਹੀਂ। ਪਰ ਹੌਸਲਾ ਨਾ ਛੱਡੋ। ਘੱਟੋ ਘੱਟ ਜੋ ਤੁਸੀਂ ਕੰਮ ਕਰਦੇ ਹੋ, ਤਿੰਨ ਸਾਲ ਤਾਂ ਆਪਦੇ ਕੰਮ ਨੂੰ ਤਿੰਨ ਤੋਂ ਚਾਰ ਸਾਲ ਜ਼ਰੂਰ ਦਿਓ, ਕਿਉਂਕਿ ਕੁਛ ਸਮਾਂ ਤਾਂ ਲੱਗਦਾ। ਤੁਸੀਂ ਪਹਿਲਾਂ ਚਾਹੇ ਲੋਨ ਕਰਵਾਉਂਦੇ ਹੋ, ਚਾਹੇ ਤੁਸੀਂ ਆਪਦੇ ਪੈਸਿਆਂ ਦੇ ਪਸ਼ੂ ਲੈ ਕੇ ਆਉਂਦੇ ਹੋ, ਤਿੰਨ ਸਾਲਾਂ ਦੇ ਵਿੱਚ ਤਾਂ ਤੁਹਾਡਾ ਸਰਕਲ ਹੀ ਸਹੀ ਬਣਦਾ। ਜਿਵੇਂ ਪਹਿਲ 'ਚ ਤੁਸੀਂ ਪੰਜ ਮੱਝਾਂ ਲਿਆਏ, ਜਦ ਉਹ ਡਰਾਈ ਹੋ ਗਈਆਂ, ਤੁਹਾਨੂੰ ਹੋਰ ਲੈਣੀਆਂ ਪੈਣਗੀਆਂ ਛੇ ਮਹੀਨੇ ਬਾਅਦ। ਚਲੋ ਜੇ ਤੁਹਾਡੀਆਂ ਮੱਝਾਂ ਮਤਲਬ ਤਿੰਨ ਮਹੀਨੇ ਪਿੱਛੋਂ ਵੀ ਗੱਭਣ ਹੁੰਦੀਆਂ ਨੇ ਤਾਂ ਮੱਝ ਛੇ ਸੱਤ ਮਹੀਨੇ ਦੁੱਧ ਦਊ ਜੇ ਬਲੱਡ ਲਾਈਨ ਵਧੀਆ। ਉਸ ਤੋਂ ਬਾਅਦ ਤੁਹਾਨੂੰ ਪਸ਼ੂ ਲੈਣੇ ਪੈਣਗੇ। ਅਤੇ ਜਦੋਂ ਤੁਸੀਂ ਦੁਬਾਰੇ ਪੰਜ ਮੱਝਾਂ ਲੈ ਲਈਆਂ, ਦਸ ਪਸ਼ੂ ਹੋ ਗਏ, ਤੀਜੇ ਸਾਲ ਨੂੰ ਤੁਸੀਂ ਕੁਛ ਯਾਨੀ ਕਿ ਤੁਹਾਡੇ ਦਸ ਮੱਝਾਂ 'ਚੋਂ ਪੰਜ ਮੱਝਾਂ ਸੂਣਾ, ਮਤਲਬ ਸੂਆ ਪੈਣ ਲੱਗ ਜੂਗਾ ਤੁਹਾਡਾ ਸਾਲ ਪਰ ਸਾਲ। ਅਤੇ ਜਦੋਂ ਤੁਸੀਂ ਪੰਜ ਹੋਰ ਲੈ ਲਈਆਂ, ਪੰਦਰਾਂ ਪਸ਼ੂ ਕਰ ਲਏ, ਤਾਂ ਤੁਹਾਡੇ ਹਰ ਤੀ ਤੀਜੇ ਮਹੀਨੇ ਪਸ਼ੂ ਸੂਣ ਲੱਗ ਜਾਂਦਾ, ਤਾਂ ਉਹਦੇ ਨਾਲ ਤੁਹਾਡਾ ਸਰਕਲ ਵਧੀਆ ਬਣ ਜਾਂਦਾ। ਦੋ ਜਦੋਂ ਤੁਸੀਂ ਪਸ਼ੂ ਲੈਣੋਂ ਹਟ ਗਏ ਤਾਂ ਫਿਰ ਤੁਹਾਨੂੰ ਇਨਕਮ ਹੈ ਜਿਹੜੀ ਵਧੀਆ ਹੋ ਜਾਂਦੀ ਹੈ, ਕਿਉਂਕਿ ਤੁਹਾਡਾ ਪਸ਼ੂਆਂ 'ਤੇ ਖਰਚਾ ਨਹੀਂ ਹੁੰਦਾ, ਫੀਡ ਮੈਨੇਜਮੈਂਟ ਦਾ ਅਤੇ ਤੁਹਾਡਾ ਯਾਨੀ ਕਿ ਮੈਡੀਕਲ ਦਾ, ਇਹ ਦੋਨੋਂ ਖਰਚੇ ਰਹਿ ਜਾਂਦੇ ਨੇ। ਚਲੋ ਜੇ ਤੁਸੀਂ ਆਪ ਕੰਮ ਕਰਦੇ ਹੋ ਵਧੀਆ, ਜੇ ਤੁਸੀਂ ਬੰਦਾ ਰੱਖਦੇ ਹੋ ਤਾਂ ਉਹਦਾ ਖਰਚਾ ਠੀਕ ਹੈ, ਅਤੇ ਫਿਰ ਤੁਹਾਨੂੰ ਦੋ ਰੁਪਈਏ ਬਚਣ ਲੱਗ ਜਾਂਦੇ ਨੇ। ਇਸ ਕਰਕੇ ਛੇਤੀ ਜੀਅ ਨਾ ਲਾਇਆ ਕਰੋ। ਕੰਮ ਕੋਈ ਵੀ ਹੈ, ਕੋਈ ਮਾੜਾ ਨਹੀਂ, ਜੀਅ ਲਾ ਕੇ ਕੰਮ ਕਰੋ। ਦੋ ਚਾਰ ਸਾਲ ਕੰਮ ਨੂੰ ਦਿਓ, ਛੇ ਮਹੀਨਿਆਂ 'ਚ ਕੋਈ ਵੀ ਬੰਦਾ ਕਾਮਯਾਬ ਨਹੀਂ ਹੁੰਦਾ। ਸਾਲ ਛੇ ਮਹੀਨਿਆਂ 'ਚ ਸਮਾਂ ਲੱਗਦਾ ਹਰ ਇੱਕ ਕੰਮ ਨੂੰ, ਅਤੇ ਜਦੋਂ ਸਮਾਂ ਲਾਉਂਦੇ ਹੋ ਤੁਸੀਂ, ਮਿਹਨਤ ਕਰਦੇ ਹੋ, ਤਾਂ ਇੱਕ ਨਾ ਇੱਕ ਦਿਨ ਰੰਗ ਜ਼ਰੂਰ ਲੈ ਕੇ ਆਉਂਦੇ ਆ। ਮਿਹਨਤ ਕੰਮ ਕਰੋ, ਕੰਮ ਕੋਈ ਵੀ ਕਰ ਲਓ, ਚਾਹੇ ਕਿਸਾਨੀ ਹੈ, ਚਾਹੇ ਪਸ਼ੂ ਪਾਲਕ ਧੰਦਾ, ਚਾਹੇ ਕਿਤੇ ਤੁਸੀਂ ਜੋਬ ਕਰਦੇ ਹੋ, ਕੁਛ ਵੀ ਕੋਈ ਵੀ ਕੰਮ ਹੈ, ਚਾਹੇ ਤੁਸੀਂ ਲੇਬਰ ਦਾ ਕੰਮ ਹੀ ਕਿਉਂ ਨਹੀਂ ਕਰਦੇ, ਤਾਂ ਸਮਾਂ ਲੱਗਦਾ, ਕਿਉਂਕਿ ਕਦੇ ਵੀ ਥੋੜ੍ਹੇ ਸਮੇਂ ਦੇ ਵਿੱਚ ਤਰੱਕੀ ਨਹੀਂ ਹੁੰਦੀ ਹੁੰਦੀ, ਸਮਾਂ ਲੱਗਦਾ। ਜੋ ਕੋਈ ਵੀ ਆਪਾਂ ਕਾਮਯਾਬ ਬੰਦੇ ਨੂੰ ਦੇਖਦੇ ਤਾਂ ਉਹਦੀ ਦਸ ਸਾਲ ਦੀ ਘੱਟੋ ਘੱਟ ਮਿਹਨਤ ਹੁੰਦੀ ਹੈ, ਆਪਾਂ ਨੂੰ ਚਾਨਣ ਚਮਕਦਾ। ਜਿਹੜਾ ਉਸਨੇ ਹਨੇਰੇ 'ਚ ਜ਼ਿੰਦਗੀ ਕੱਟੀ ਹੁੰਦੀ, ਆਪਾਂ ਨੂੰ ਉਹ ਨਹੀਂ ਦਿਖਦਾ ਹੁੰਦਾ। ਸੋ ਮਨ ਨਾ ਗਿਰਿਆ ਕਰੋ, ਜੀ ਲਾ ਕੇ ਕੰਮ ਕਰਿਆ ਕਰੋ, ਮਾਲਕ ਸਭ ਨੂੰ ਬਰਕਤਾਂ ਪਾਵੇ। ਜੋ ਵੀ ਕਿਸੇ ਦੀ ਜਿਵੇਂ ਵੀ ਸੋਚ ਹੈ ਕੰਮ ਦੀ, ਤਾਂ ਮਾਲਕ ਸਭ ਦੀ ਸੋਚ ਨੂੰ ਚੰਗਾ ਯਾਨੀ ਕਿ ਪੂਰ ਚੜ੍ਹਾਵੇ। ਵਧੀਆ ਮਿਹਨਤ ਕਰੋ, ਤੁਸੀਂ ਕਾਮਯਾਬ ਹੋਵੋ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨਾ। ਧੰਨਵਾਦ ਦੋਸਤੋ।